ਨਹੀਂ? ਉਹ ਜੇ ਅਸੀਂ ਭਾਂਡੇ ਸਾਫ਼ ਕਰਦੇ ਹਾਂ, ਗੱਡੀ ਸਾਫ਼ ਕਰਦੇ ਹਾਂ, ਘਰ ਨੂੰ ਸਾਫ਼ ਕਰਦੇ ਹਾਂ, ਹੁਣ ਜ਼ਰਾ ਗੌਰ ਕਰਨਾ, ਤਾਂ ਅੱਜ ਆਪਣੇ ਦਿਲ ਨੂੰ ਵੀ ਸਾਫ਼ ਕਰਨਾ ਹੈ, ਕਿਉਂਕਿ ਜਦੋਂ ਦਿਲ ਸਾਫ਼ ਹੋਏਗਾ ਤਾਂ ਯਾਦ ਰੱਖੋ, ਘਰ ਦੀ ਸਫਾਈ ਕਰਨ ਨਾਲ ਰਿਸ਼ਤੇਦਾਰ, ਘਰ ਆਇਆ ਹੋਇਆ ਮਹਿਮਾਨ ਖੁਸ਼ ਹੋਏਗਾ, ਪਰ ਜੇ ਦਿਲ ਨੂੰ ਸਾਫ਼ ਕਰ ਲਓਗੇ ਤਾਂ ਦੁਨੀਆ ਨੂੰ ਬਣਾਉਣ ਵਾਲਾ ਉਹ ਪਰਮਾਤਮਾ ਹੀ ਖੁਸ਼ ਹੋ ਜਾਏਗਾ। ਕਿਉਂਕਿ ਕਈ ਵਾਰ ਕਿਸੇ ਦੇ ਘਰ ਜਾਂਦੇ ਆ ਨਾ ਅਸੀਂ, ਲੈ ਵੀ ਇਹਦਾ ਘਰ ਬੜਾ ਸਾਫ਼ ਸੁਥਰਾ ਹੈ, ਖੁਸ਼ ਹੋ, ਮਜ਼ਾ ਆ ਗਿਆ। ਹੁਣ ਜ਼ਰਾ ਸੋਚੋ, ਜੇ ਰਿਸ਼ਤੇਦਾਰਾਂ ਨੂੰ ਖੁਸ਼ ਕਰਨ ਦੀ ਖਾਤਰ ਚਾਦਰਾਂ ਬਦਲ ਸਕਦੇ ਆ, ਸੋਫੇ ਦੇ ਕੱਪੜੇ ਨੂੰ ਆਪਾਂ ਬਦਲ ਦਿੰਦੇ ਨਾ, ਭਾਈ ਨਵਾਂ ਕੱਪੜਾ ਲਿਆਓ, ਕਿਉਂਕਿ ਚਾਦਰ ਨਵੀਂ ਵਿਛਾਓ, ਮਹਿਮਾਨ ਨੇ ਆਣਾ ਹੈ। ਆ ਬੈੱਡ ਸ਼ੀਟ ਨਵੀਂ ਵਿਛਾਓ, ਮਹਿਮਾਨ ਨੇ ਆਣਾ ਹੈ। ਆ ਡਿਨਰ ਸੈੱਟ ਨਵਾਂ ਕੱਢੋ, ਮਹਿਮਾਨ ਨੇ ਆਣਾ ਹੈ। ਉਹ ਜੇ ਮਹਿਮਾਨ ਦੀ ਖਾਤਰ ਸੋਫੇ ਦੀ ਜਾਂ ਬੈੱਡ ਦੀ ਚਾਦਰ ਬਦਲ ਸਕਦੇ ਆ, ਸੋਫੇ ਤੇ ਨਵੀਂ ਚਾਦਰ ਵਿਛਾ ਸਕਦੇ ਆ, ਨਵੇਂ ਬਰਤਨ ਕਰ ਸਕਦੇ ਆ, ਤਾਂ ਕੀ ਆਪਣੇ ਮਾਲਿਕ ਦੀ ਖੁਸ਼ੀ ਦੀ ਖਾਤਰ ਅਸੀਂ ਆਪਣੇ ਵਿਚਾਰ ਨਹੀਂ ਬਦਲ ਸਕਦੇ, ਆਪਣੀ ਸੋਚ ਨਹੀਂ ਬਦਲ ਸਕਦੇ? ਕਿ ਮਾੜੀ ਸੋਚ ਨੂੰ, ਗੰਦੀ ਸੋਚ ਨੂੰ ਛੱਡੀਏ ਔਰ ਅੱਛੀ ਸੋਚ ਨੂੰ, ਸਾਫ਼ ਸੁਥਰੀ ਸੋਚ ਨੂੰ ਆਪਣੇ ਅੰਦਰ ਲੈ ਕੇ ਆਈਏ। ਕਿਉਂਕਿ ਜਿਨ੍ਹਾਂ ਦੀ ਸੋਚ ਸਾਫ਼ ਹੁੰਦੀ ਹੈ, ਨੀਅਤ ਸਾਫ਼ ਹੁੰਦੀ ਹੈ, ਦਿਲ ਸਾਫ਼ ਹੁੰਦਾ ਹੈ, ਫਿਰ ਰੱਬ ਦੀਆਂ ਰਹਿਮਤਾਂ ਦੇ ਦਰਵਾਜ਼ੇ ਵੀ ਉਹਨਾਂ ਵਾਸਤੇ ਖੁੱਲ੍ਹਦੇ ਆ, ਕਾਮਯਾਬੀ ਸਫਲਤਾ ਦੇ ਦਰਵਾਜ਼ੇ ਵੀ। ਔਰ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਕਿ ਨਹੀਂ? ਜੀਵਨ ਦੇ ਦੁੱਖਾਂ, ਪਰੇਸ਼ਾਨੀਆਂ, ਤਕਲੀਫਾਂ ਤੋਂ ਮੁਕਤੀ ਚਾਹੁੰਦੇ ਹੋ ਕਿ ਨਹੀਂ? ਤਾਂ ਮੁਕਤੀ ਫਿਰ ਆ ਬੈੱਡ ਸ਼ੀਟ ਬਦਲਣ ਨਾਲ ਨਹੀਂ ਮਿਲਣੀ, ਵਿਚਾਰ ਬਦਲਣ ਨਾਲ ਮਿਲਣੀ ਹੈ। ਆਪਣੀ ਨੈਗੇਟਿਵ ਸੋਚ ਨੂੰ ਬਦਲ ਕੇ ਪੋਜ਼ਿਟਿਵ ਕਰੀਏ, ਆਪਣੀ ਸ਼ੰਕਾ ਨੂੰ ਛੱਡ ਕੇ ਵਿਸ਼ਵਾਸ ਆਪਣੇ ਅੰਦਰ ਪੈਦਾ ਕਰੀਏ, ਯਕੀਨ ਆਪਣੇ ਅੰਦਰ ਪੈਦਾ ਕਰੀਏ, ਕਿਉਂਕਿ ਜਦੋਂ ਸਾਡੇ ਵਿਚਾਰ ਬਦਲਦੇ ਆ, ਜਦੋਂ ਸਾਡੀ ਸੋਚ ਬਦਲਦੀ ਹੈ, ਜਦੋਂ ਸਾਡਾ ਵਿਚਾਰ ਬਦਲਦਾ ਹੈ, ਫਿਰ ਹੀ ਸਾਡਾ ਸੰਸਾਰ ਬਦਲਦਾ ਹੈ। ਤਾਂ ਜੇ ਅਸੀਂ ਵਿਚਾਰ ਬਦਲਣ ਨੂੰ ਤਿਆਰ ਨਹੀਂ ਹੈ, ਤਾਂ ਫਿਰ ਆਹੀ ਦੁੱਖਾਂ ਤਕਲੀਫਾਂ 'ਚ ਹੀ ਜ਼ਿੰਦਗੀ ਹਾਏ ਹਾਏ ਕਰਦਿਆਂ ਗੁਜ਼ਰ ਜਾਏਗੀ। ਇਸ ਲਈ फकीरों की सोहबत में बैठकर दिल को मैंने ਹੁਣ ਸਾਫ਼ ਕੀਆ। ਕਰ ਲਓ ਹੁਣ ਤੁਸੀਂ ਵੀ ਝਾਤੀ ਮਾਰੋ, ਜੇ ਦਿਲ 'ਚ ਮਾੜੀ ਮੋਟੀ ਮੈਲ ਹੈ ਕਿਸੇ ਵਾਸਤੇ, ਕਿਉਂਕਿ ਹੁੰਦੀ ਹੈ ਨਾ ਈਰਖਾ, ਜਲਨ, ਹਸਦ, ਯਾਨੀ ਕਈ ਵਾਰ ਬੰਦਾ ਸੜਦਾ ਹੈ ਦੂਜੇ ਨੂੰ ਦੇਖ ਕੇ, ਕਈ ਵਾਰ ਨਫ਼ਰਤ ਲੈ ਕੇ ਦਿਲ 'ਚ ਬੈਠਾ ਹੈ, ਕਈ ਵਾਰ ਦੂਜੇ ਦੀ ਖੁਸ਼ੀ ਦੇਖ ਕੇ ਬੰਦਾ ਅੰਦਰੋਂ ਅੰਦਰ ਸੜੀ ਜਾਂਦਾ ਹੈ। ਇਹਦਾ ਮਤਲਬ ਜੇ ਤੇਰੇ ਦਿਲ 'ਚ ਮੈਲ ਹੈ ਤਾਂ ਫਿਰ ਮੈਲਾ ਬਰਤਨ ਕਦੀ ਭਰਿਆ ਨਹੀਂ ਜਾਂਦਾ, ਕਿਉਂਕਿ ਜੇ ਬਰਤਨ ਭਰਨਾ ਹੈ ਤਾਂ ਬਰਤਨ ਦਾ ਸਾਫ਼ ਹੋਣਾ ਬਹੁਤ। ਔਰ ਅਸੀਂ ਤਾਂ ਕਹਿ ਰਹੇ ਕਿ ਇੱਥੋਂ ਸਾਫ਼ ਕਰਕੇ ਜਾਓ, ਕਿਉਂਕਿ ਅਸੀਂ ਤੁਹਾਨੂੰ ਭਰਪੂਰ ਕਰਕੇ ਭੇਜਣਾ ਚਾਹੁੰਦੇ ਹਾਂ। ਸਾਨੂੰ ਪਤਾ ਹੈ ਕਿ ਉਸ ਮਾਲਕ ਦੇ ਘਰ 'ਚ ਕੀ ਕੁਛ ਹੈ, ਪਰ ਉਹ ਮਿਲਦਾ ਉਹਨਾਂ ਨੂੰ ਹੈ ਜਿਨ੍ਹਾਂ ਦੀ ਨੀਅਤ, ਦਿਲ ਸਾਫ਼ ਹੈ ਔਰ ਜਿਨ੍ਹਾਂ ਅੰਦਰ ਵਿਸ਼ਵਾਸ ਹੈ। ਇਸ ਲਈ ਇਹ ਫਕੀਰਾਂ ਦੇ ਕੋਲ ਆ ਕੇ ਇਹ ਮੌਕਾ ਮਿਲਦਾ ਹੈ ਸਾਨੂੰ, ਇਹ ਸਮਾਂ ਮਿਲਦਾ ਹੈ ਸਾਨੂੰ ਕਿ ਅਸੀਂ ਆਪਣੇ ਵਿਚਾਰਾਂ ਨੂੰ, ਆਪਣੀ ਸੋਚ ਨੂੰ, ਆਪਣੇ ਦਿਲ ਨੂੰ ਸਾਫ਼ ਕਰ ਸਕੀਏ, ਆਪਣੇ ਵਿਚਾਰਾਂ ਨੂੰ ਬਦਲ ਸਕੀਏ। ਸਮਝਣਾ ਜ਼ਰਾ, फकीरों की सोहबत में बैठकर दिल को मैंने साफ किया। फकीरों की सोहबत में बैठकर दिल को मैंने साफ किया, छोड़ दी नफरत सारी, सबको दिल से माफ किया। जरा गौर करना, छोड़ दी नफरत सारी, सबको दिल से माफ किया। ਹੁਣ ਇਹ ਪਹਿਲਾ ਪੁਆਇੰਟ, ਦਿਲ ਨੂੰ ਸਾਫ਼ ਕਰਨਾ ਹੈ ਤਾਂ ਕਿੱਦਾਂ ਹੋਏਗਾ? ਅੱਜ ਅੱਖਾਂ ਬੰਦ ਕਰਕੇ ਸੋਚੋ ਕਿ ਜੇ ਮੇਰੇ ਦਿਲ 'ਚ ਕਿਸੇ ਵਾਸਤੇ ਨਫ਼ਰਤ ਹੈ, ਜੇ ਮੇਰੇ ਦਿਲ 'ਚ ਕਿਸੇ ਵਾਸਤੇ ਕੋਈ ਗੁੱਸਾ ਗਿਲਾ ਹੈ, ਜੇ ਮੇਰੇ ਨਾਲ ਕਿਸੇ ਨੇ ਕੋਈ ਬੁਰਾ ਬੋਲਿਆ, ਮੇਰਾ ਅਪਮਾਨ ਕੀਤਾ, ਜਾਂ ਕੋਈ ਵੀ ਇੱਦਾਂ ਦੀ ਗੱਲ ਹੈ ਜੋ ਕੰਡੇ ਦੀ ਤਰ੍ਹਾਂ ਮੈਨੂੰ ਚੁੱਭਦੀ ਹੈ ਕਿ ਮੈਂ ਇਹਨੂੰ ਮਾਫ ਨਹੀਂ ਕਰ ਸਕਦਾ। ਕਈ ਵਾਰ ਬੰਦਾ ਕਹਿੰਦਾ, ਮਰ ਤਾਂ ਸਕਦਾ, ਤੈਨੂੰ ਮਾਫ ਤਾਂ ਭਾਈ ਨਾ ਕਰ ਮਾਫ, ਤਕਲੀਫ ਕਿਹਨੂੰ ਹੋਣੀ ਹੈ? ਬੋਝ ਕਿਹਨਾਂ ਲੈ ਕੇ ਜਾਣਾ ਨਫ਼ਰਤ ਦਾ? ਨਫ਼ਰਤ ਦਾ ਬੋਝ ਲੈ ਕੇ ਬੈਠਾ ਰਹੇਗਾ ਤਾਂ ਤੂੰ ਜੀਵਨ ਦੀਆਂ ਖੁਸ਼ੀਆਂ ਤੋਂ ਵੀ ਦੂਰ। ਜ਼ਰਾ ਸਮਝ ਲੈਣਾ, ਇਹ 'ਚ ਕਿਸੇ ਫਿਰ ਰੱਬ ਦਾ ਜਾਂ ਕਿਸੇ ਹੋਰ ਦਾ ਕਸੂਰ ਨਹੀਂ ਹੈ। ਜ਼ਰਾ ਗੌਰ ਕਰਨਾ, ਜੇ ਅੱਜ ਖੁਸ਼ੀਆਂ ਤੋਂ ਤੂੰ ਦੂਰ ਹੈ ਤਾਂ ਤੇਰਾ ਹੀ ਕਸੂਰ ਹੈ, ਇਹ ਕਿਸੇ ਹੋਰ ਦਾ ਨਹੀਂ, ਇਹ ਤੇਰਾ ਹੀ ਕਸੂਰ ਹੈ। ਇਸ ਲਈ ਅੱਜ ਸਾਰੀ ਨਫ਼ਰਤ ਪਹਿਲਾਂ ਛੱਡੀਏ। ਕੋਈ ਗੁੱਸਾ ਗਿਲਾ ਮਨ ਦੇ ਅੰਦਰ ਹੈ ਤਾਂ ਜਿੱਦਾਂ ਭਾਂਡੇ ਅੰਦਰ ਮੈਲ ਹੁੰਦੀ ਤਾਂ ਧੋ ਕੇ ਅਸੀਂ ਸਾਰਾ ਭਾਂਡਾ ਸਾਫ਼ ਕਰ ਦਿੰਦੇ ਆ, ਉਹ ਗੰਦਾ ਪਾਣੀ ਬਾਹਰ ਸੁੱਟ ਦਿੰਦੇ ਆ ਔਰ ਭਾਂਡਾ ਚਮਕਦਾ ਹੋਇਆ ਰੱਖ ਦਿੰਦੇ ਆ ਕਿ ਲੈ ਵੀ ਹੁਣ ਭਾਂਡਾ ਤਿਆਰ ਹੈ, ਭਰ ਦੇ। ਅੱਜ ਤੁਸੀਂ ਵੀ ਇੱਥੇ ਬੈਠੇ ਹੋ ਨਾ, ਤਾਂ ਦੇਖੋ ਉਹ ਰੱਬ ਤਿਆਰ ਹੈ, ਉਹਦੀ ਰਹਿਮਤ ਤਿਆਰ ਹੈ ਕਿ ਮੈਂ ਭਰਾਂ। ਪਰ ਹੁਣ ਤੁਹਾਡੇ ਵੱਲੋਂ ਤਿਆਰੀ ਚਾਹੀਦੀ ਕਿ ਇੱਥੇ ਬੈਠੇ ਬੈਠੇ ਹੀ ਨਾ ਆ ਦਿਲ ਦੇ ਬਰਤਨ ਨੂੰ ਲਾ ਦਿਓ ਪੋਚਾ, ਉਹ ਕੀ ਕਹਿੰਦੇ, ਕੂਚੀ, ਆ ਕੂਚੀ ਫੇਰ ਦਿਓ ਉਹਦੇ ਅੰਦਰ, ਸਮਝਦੇ ਹੋ ਕਿ ਨਹੀਂ? ਫੇਰੋ ਜ਼ਰਾ ਏਦਾਂ ਬਰਤਨ ਫੜ ਕੇ ਕਰ ਦਿਓ ਏਦਾਂ, ਇਹ ਸਮਝ ਲਓ ਮੈਂ ਦਿਲ ਨੂੰ ਫੜਿਆ ਆਪਣੇ ਨੂੰ। ਹੁਣ ਚੈੱਕ ਕਰੋ, ਕੋਈ ਨਫ਼ਰਤ ਹੈ ਮੇਰੇ ਅੰਦਰ, ਕੋਈ ਵੈਰ ਵਿਰੋਧਤਾ ਹੈ ਮੇਰੇ ਅੰਦਰ, ਕਿਸੇ ਵਾਸਤੇ ਕਿਸੇ ਤਰ੍ਹਾਂ ਦੀ ਹੀਨ ਭਾਵਨਾ ਹੈ ਮੇਰੇ ਅੰਦਰ, ਆਪਣੇ ਆਪ ਨੂੰ ਵੀ ਲੈ ਕੇ, ਕਿਉਂਕਿ ਕਈ ਆਪਣੇ ਆਪ ਨੂੰ, ਮੇਰੀ ਸ਼ਕਲ ਚੰਗੀ ਨਹੀਂ, ਮੇਰਾ ਨੱਕ ਚੰਗਾ ਨਹੀਂ, ਮੇਰਾ ਕੱਦ ਚੰਗਾ ਨਹੀਂ। ਉਹ ਛੱਡੋ, ਤੁਹਾਨੂੰ ਕਿਸੇ ਹੋਰ ਨੇ ਨਹੀਂ, ਤੁਹਾਡੇ ਰੱਬ ਨੇ ਬਣਾਇਆ ਹੈ। ਔਰ ਜਿਹੜੀ ਚੀਜ਼ ਰੱਬ ਬਣਾਉਂਦਾ ਹੈ, ਉਹ ਸਰਵੋੱਤਮ ਹੁੰਦੀ ਹੈ, ਮਾੜੀ ਕਦੀ ਹੋ ਹੀ ਨਹੀਂ ਸਕਦੀ। ਕਿਉਂਕਿ ਚਿੜੀ ਆਪਣੀ ਜਗ੍ਹਾ ਹੈ, ਬਾਜ ਆਪਣੀ ਜਗ੍ਹਾ ਹੈ, ਮਛਲੀ ਦੀ ਆਪਣੀ ਸ਼ਾਨ ਹੈ, ਸ਼ੇਰ ਦੀ ਆਪਣੀ ਸ਼ਾਨ ਹੈ। ਇਸ ਲਈ ਹਰ ਸ਼ੈ ਦੀ ਆਪਣੀ ਸ਼ਾਨ ਹੈ, ਕਿਉਂਕਿ ਹਰ ਸ਼ੈ ਅੰਦਰ ਪਾਈ ਉਹਨੇ ਜਾਨ ਹੈ। ਤਾਂ ਜਿਹਦੇ ਅੰਦਰ ਉਹਨਾਂ ਜਾਨ ਪਾਈ ਹੋਵੇ, ਫਿਰ ਉਹ ਕਦੀ ਬੇਸ਼ਾਨ ਹੋ ਹੀ ਨਹੀਂ ਸਕਦਾ। ਇਸ ਲਈ ਆਪਣੀ ਸ਼ਾਨ ਨੂੰ ਪਹਿਚਾਣੋ, ਪਹਿਚਾਣਾ ਕਿ ਨਹੀਂ? ਇਸ ਲਈ ਹੁਣ ਸਭ ਤੋਂ ਬੜੀ ਗੱਲ ਕਿ ਆਪਣੇ ਦਿਲ ਚੋਂ, ਜਿੱਦਾਂ ਦੱਸਿਆ, ਛੋੜ ਦੀ ਨਫ਼ਰਤ ਸਾਰੀ। ਹੁਣ ਇਹ ਨਹੀਂ ਕਿ ਇੱਕ ਨੂੰ ਮਾਫ ਕਰਨਾ ਹੈ, ਇਹ ਸਾਰੀ ਨਫ਼ਰਤ, ਜਿੱਦਾਂ ਸਮਝ ਲਓ ਨਫ਼ਰਤ ਦੇ ਪੌਦੇ ਨੂੰ ਜੜ੍ਹ ਤੋਂ ਹੀ ਪੁੱਟ ਕੇ ਸਿੱਟ ਦਿਓ, ਤਾਂ ਕਿ ਦੁਬਾਰਾ ਇਹ ਹਰਾ। ਹੁਣ ਬੰਦਾ ਕਹੇ ਇੱਕ ਟਹਿਣੀ ਤੋੜ ਦਿੱਤੀ ਪੇੜ ਦੀ, ਤੇ ਇੱਕ ਟਹਿਣੀ ਤੋੜੀ, ਉਹ 10 ਹੋਰ ਹੋ ਜਾਣਗੀਆਂ। ਜੇ ਪੇੜ ਨੂੰ ਖਤਮ ਕਰਨਾ, ਜੜ੍ਹੋਂ ਹੀ ਪੁੱਟ ਦੇ ਕਿ ਹੁਣ ਮੇਰੇ ਦਿਲ 'ਚ ਕਿਸੇ ਵਾਸਤੇ ਕੋਈ ਨਫ਼ਰਤ।
ਸਮਝਣਾ, ਕਿਉਂਕਿ ਰੱਬ ਦੀ ਰਹਿਮਤ ਪਾਣੀ ਹੈ ਨਾ, ਤਾਂ ਫਿਰ ਜਿੱਦਾਂ ਦੱਸਿਆ, ਸਭ ਨਾਲ ਪਿਆਰ ਕਰਨ ਦੀ ਕਲਾ ਸਾਨੂੰ ਸਿੱਖਣੀ ਪੈਣੀ ਹੈ, ਕਿਉਂਕਿ ਜੋ ਪ੍ਰੇਮ ਕਰਨਾ ਜਾਣਦੇ ਹੈ ਤਾਂ ਫਿਰ ਪ੍ਰਭੂ ਨੂੰ ਵੀ ਉਹੀ ਪਾਉਂਦੇ ਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਲਈ ਪ੍ਰੇਮ ਦਾ ਦੀਪਕ ਜਦੋਂ ਸਾਡੇ ਅੰਦਰ ਜਗਮਗਾਏਗਾ ਤਾਂ ਫਿਰ ਕਵਾਂਗੇ ਕਿ जिनके दिलों में प्रेम का दीपक जगमगाएगा, वही फिर उस खुदा को पाएगा। ਇਸ ਲਈ ਆਪਣੇ ਦਿਲ 'ਚ ਅਸੀਂ ਪ੍ਰੇਮ ਦਾ ਦੀਪਕ ਜਗਾ ਦਈਏ ਤਾਂ ਫਿਰ ਪਰਮਾਤਮਾ ਖੁਦ ਬਾ ਖੁਦ ਹਮ ਤੱਕ ਚਲਾ। ਫਿਰ ਤੁਹਾਨੂੰ ਜਾਣ ਦੀ ਲੋੜ ਨਹੀਂ। ਤੁਸੀਂ ਕਿਤੇ ਵੀ ਬੈਠੇ ਹੋਵੋ, ਚਾਹੇ ਘਰ 'ਚ ਬੈਠੇ ਹੋ, ਦੁਕਾਨ ਤੇ ਬੈਠੇ ਹੋ, ਬਾਜ਼ਾਰ 'ਚ ਬੈਠੇ ਹੋ, ਤੁਹਾਡੇ ਅੰਦਰ ਸਭ ਦੇ ਪ੍ਰਤੀ ਪ੍ਰੇਮ ਹੋਏਗਾ ਤਾਂ ਰੱਬ ਵੀ ਕਹੇਗਾ, ਓਏ ਹੁਣ ਤੈਨੂੰ ਲੱਭਣ ਦੀ ਲੋੜ ਨਹੀਂ, ਤੇਰੇ ਅੰਦਰ ਜਿਹੜਾ ਪ੍ਰੇਮ ਦਾ ਪ੍ਰਕਾਸ਼ ਹੈ ਨਾ, ਉਹ ਮੈਨੂੰ ਖਿੱਚ ਲਿਆਇਆ, ਹੁਣ ਹਰ ਕਦਮ ਤੇ ਮੈਂ ਖੁਦ ਤੇਰੇ ਨਾਲ ਚੱਲ ਰਿਹਾ। ਕਿੰਨਾ ਆਸਾਨ ਹੈ ਰੱਬ ਨੂੰ ਪਾਣਾ, ਪਰ ਇਨਸਾਨ ਨੇ ਮੁਸ਼ਕਿਲ ਬਣਾ ਦਿੱਤਾ ਹੈ, ਕਿਉਂਕਿ ਬੰਦਾ ਕਹਿੰਦਾ ਰੱਬ ਨੂੰ ਪਾਣਾ ਬੜਾ ਔਖਾ ਹੈ। ਹੁਣ ਜ਼ਰਾ ਗੌਰ ਕਰਨਾ, ਉਹ ਦੱਸ ਕੀ ਰਹੇ ਹੈ? ਰੱਬ ਨੂੰ ਪਾਣਾ ਕੋਈ ਔਖਾ ਨਹੀਂ ਹੈ। ਉਹ ਇਹ ਸਾਬਿਤ ਕਰ ਰਹੇ ਹੈ ਕਿ ਸਾਡੇ ਅੰਦਰ ਬੁਰਾਈਆਂ ਇੰਨੀਆਂ ਹੈ ਕਿ ਅਸੀਂ ਇੰਨੇ ਕਮਜ਼ੋਰ ਹੈ ਕਿ ਆਪਣੇ ਅੰਦਰਲੀ ਬੁਰਾਈ ਨੂੰ ਅਸੀਂ ਮਿਟਾ ਹੀ ਨਹੀਂ ਸਕਦੇ, ਇਸ ਲਈ ਸਾਨੂੰ ਰੱਬ ਨੂੰ ਪਾਣਾ ਔਖਾ ਲੱਗਦਾ ਹੈ। ਤਾਂ ਜਿਨ੍ਹਾਂ ਨੂੰ ਪਤਾ ਹੈ ਕਿ ਸਾਕਸ਼ਾਤ ਪਰਮਾਤਮਾ ਸਾਡੇ ਰੋਮ ਰੋਮ 'ਚ ਵਸਦਾ ਹੈ, ਬਸ ਆ ਜਿਹੜਾ ਬੁਰਾਈ ਦਾ ਪਰਦਾ ਹੈ, ਇਹਨੂੰ ਹਟਾਈਏ ਤਾਂ ਫਿਰ ਤਾਂ ਯਾਰ ਮੇਰੇ ਰੂਬਰੂ ਹੈ। ਸਮਝਦੇ ਹੋ ਕਿ ਨਹੀਂ? ਹੁਣ ਸਮਝ ਲਓ, ਵਿਸ਼ਿਆਂ ਦੀ, ਵਿਕਾਰਾਂ ਦੀ ਦੀਵਾਰ ਹੈ, ਉਹਦੇ ਪਿੱਛੇ ਤੁਹਾਡਾ ਪਿਆਰਾ ਬੈਠਾ ਹੈ। ਹੁਣ ਜਿਹੜੇ ਸ਼ਕਤੀਸ਼ਾਲੀ ਆ, ਉਹ ਦੀਵਾਰ ਗਿਰਾਉਂਦੇ ਆ, ਪਿਆਰੇ ਨੂੰ ਮਿਲ ਲੈਂਦੇ ਆ। ਜਿਹੜੇ ਕਮਜ਼ੋਰ ਹੁੰਦੇ ਆ, ਉਹ ਸੱਟਾਂ ਮਾਰ ਦਿੰਦੇ ਨੇ, ਲੈ ਵੀ ਪਿਆਰੇ ਤੱਕ ਪਹੁੰਚਣਾ ਬਹੁਤ ਹੀ। ਸੋ ਔਖਾ ਪ੍ਰਭੂ ਤੱਕ ਜਾਣਾ ਨਹੀਂ ਹੈ, ਔਖਾ ਹੈ ਆਪਣੀਆਂ ਬੁਰਾਈਆਂ ਨੂੰ ਤਿਆਗਣਾ, ਆਪਣੇ ਵਿਚਾਰਾਂ ਨੂੰ ਬਦਲਣਾ। ਅਗਰ ਇਨਸਾਨ ਆਪਣੀ ਬੁਰਾਈ ਨੂੰ ਤਿਆਗ ਦੇਵੇ, ਅੱਜ ਫੈਸਲਾ ਕਰ ਲਵੇ ਕਿ ਆਪਣੀਆਂ ਕਮੀਆਂ ਨੂੰ, ਆਪਣੀਆਂ ਕਮਜ਼ੋਰੀਆਂ ਨੂੰ ਮੈਂ ਦੂਰ ਕਰਨਾ ਹੈ, ਤਾਂ ਫਿਰ ਕੀ ਦੱਸਿਆ ਹੈ? ਜ਼ਰਾ ਸਮਝਣਾ ਕਿ फकीरों की सोहबत में बैठकर दिल को मैंने साफ किया, छोड़ दी नफरत सारी, दिल से सबको माफ किया, जानकर अपनी कमजोरियों को जलाकर उनको राख किया, फिर रहमत हुई मेरे मालिक की, जिसने तिनके से मुझे लाख किया। ਸਮਝ ਆ ਰਹੀ ਹੈ? ਕਿਉਂਕਿ ਫਕੀਰਾਂ ਦੀ ਸੋਹਬਤ 'ਚ ਬਹਿ ਕੇ ਦਿਲ ਸਾਫ਼ ਕਰਨਾ ਹੈ, ਨਫ਼ਰਤ ਨੂੰ ਮਿਟਾਣਾ ਹੈ, ਔਰ ਕੀ ਕਰਨਾ ਹੈ? ਸਾਰਿਆਂ ਨੂੰ ਮਾਫ ਕਰਨਾ ਹੈ। ਇਸ ਲਈ ਤਾਂ ਜੀਸਸ ਕ੍ਰਾਈਸਟ ਨੇ ਵੀ ਕਿਹਾ ਹੈ ਕਿ ਅਗਰ ਦੋ ਚੀਜ਼ਾਂ ਇਨਸਾਨ ਆਪਣੇ ਜੀਵਨ 'ਚ ਅਪਣਾ ਲਵੇ, ਫੋਰਗੇਟਨੈਸ, ਫੋਰਗਿਵਨੈਸ, ਤਾਂ ਫਿਰ ਇਨਸਾਨ ਦੇ ਜੀਵਨ 'ਚ ਸ਼ਾਂਤੀ, ਸਕੂਨ, ਖੁਸ਼ੀ, ਪਿਆਰ ਆ ਸਕਦਾ ਹੈ।
ਫੋਰਗਿਵਨੈਸ ਔਰ ਫੋਰਗੇਟਨੈਸ ਦਾ ਮਤਲਬ ਕੀ ਹੈ? ਅਗਰ ਕੋਈ ਤੈਨੂੰ ਬੁਰਾ ਬੋਲਦਾ, ਤੇਰੇ ਨਾਲ ਬੁਰਾ ਕਰਦਾ, ਫੋਰਗੇਟ ਕਰ, ਛੱਡ, ਕਿਉਂਕਿ ਜਿਹੜੀ ਚੀਜ਼ ਮੇਰੇ ਕੰਮ ਦੀ ਨਹੀਂ, ਉਹਨੂੰ ਯਾਦ ਕਰਕੇ ਦੁਖੀ ਕਿਉਂ ਹੋਵਾਂ? ਤੁਸੀਂ ਜਾ ਰਹੇ ਹੋ, ਕੋਈ ਤੁਹਾਡਾ ਅਪਮਾਨ ਕਰ ਦੇਵੇ, ਫੋਰਗੇਟ, ਭੁਲਾਓ ਇਹਨੂੰ ਜਿੰਨੀ ਜਲਦੀ ਭੁਲਾ ਸਕਦੇ ਹੋ, ਕਿਉਂਕਿ ਇਹ ਚੀਜ਼ ਮੇਰੇ ਮਤਲਬ ਦੀ, ਇਹ ਉਹ ਚੀਜ਼ ਹੈ ਜਿਹੜੀ ਮੈਨੂੰ ਪਲ ਪਲ ਤਕਲੀਫ ਦੇਵੇਗੀ। ਜਿਹੜੀ ਚੀਜ਼ ਮੈਨੂੰ ਪਲ ਪਲ ਕੰਡੇ ਦੀ ਤਰ੍ਹਾਂ ਤਕਲੀਫ ਦੇਣ ਵਾਲੀ ਹੈ, ਇਸ ਚੀਜ਼ ਨੂੰ ਆਪਣੀ ਜ਼ਿੰਦਗੀ ਚੋਂ ਜਿੰਨੀ ਜਲਦੀ ਭੁੱਲ ਜਾਊਂਗਾ, ਉਨੀ ਜਲਦੀ ਮੇਰੇ ਜੀਵਨ 'ਚ ਸ਼ਾਂਤੀ, ਸਕੂਨ, ਖੁਸ਼ੀ। ਇਹਦਾ ਜ਼ਰਾ ਸੋਚੋ, ਬੰਦਾ ਕਹੇ ਉਹਨਾਂ ਮੇਰੇ ਨਾਲ ਮਿਸਬਿਹੇਵ ਕੀਤਾ, ਉਹਨੇ ਮੇਰੀ ਬੇਇੱਜ਼ਤੀ ਕੀਤੀ, ਮੈਂ ਭੁੱਲ ਨਹੀਂ ਸਕਦਾ। ਤਾਂ ਹੁਣ ਜੇ ਤੁਸੀਂ ਭੁੱਲ ਨਹੀਂ ਸਕਦੇ ਤਾਂ ਜਦੋਂ ਵੀ ਉਹ ਗੱਲ ਯਾਦ ਆਣੀ ਹੈ, ਤਕਲੀਫ ਕਿਹਨੂੰ ਹੋਣੀ ਹੈ? ਜਵਾਬ ਦੇ ਦਿਓ। ਜਿੰਨਾ ਯਾਦ ਕਰੋਗੇ, ਦੁੱਖ ਵੀ ਤੁਹਾਨੂੰ ਹੀ ਹੋਣਾ ਹੈ। ਤਾਂ ਫਿਰ ਤੁਸੀਂ ਕੀ ਕਹਿੰਦੇ ਹੋ, ਰੱਬਾ ਮੈਨੂੰ ਖੁਸ਼ੀ ਕਿਉਂ ਨਹੀਂ ਦਿੰਦਾ? ਉਹ ਰੱਬ ਕਹਿੰਦਾ, ਮੈਂ ਤਾਂ ਖੁਸ਼ੀ ਦੇਣ ਨੂੰ ਤਿਆਰ ਹਾਂ, ਤੂੰ ਛੱਡਣ ਨੂੰ ਤਾਂ ਤਿਆਰ ਹੋ। ਤੂੰ ਹੀ ਇਹ ਤਿੱਖੇ ਕੰਡਿਆਂ ਰੂਪੀ ਸੋਚਾਂ ਨੂੰ ਆਪਣੇ ਅੰਦਰ ਲੈ ਕੇ ਘੁੰਮਦਾ ਹੈ, ਜੋ ਹਰ ਪਲ ਤੈਨੂੰ ਚੁੱਭਦੀਆਂ ਹੈ। ਛੱਡ ਦੇ ਇਹਨਾਂ ਸੋਚਾਂ ਨੂੰ, ਤਾਂ ਜੀਵਨ 'ਚ ਸ਼ਾਂਤੀ ਤਿਆਰ ਹੈ। ਤੁਹਾਡੀ ਜੁੱਤੀ ਤੰਗ ਹੈ, ਤੁਹਾਡੇ ਪੈਰ ਨੂੰ ਲੱਗ ਰਹੀ ਹੈ। ਹੁਣ ਅਗਰ ਸਕੂਨ ਚਾਹੀਦਾ ਹੈ ਤਾਂ ਕਰਨਾ ਕੀ ਪੈਣਾ ਹੈ? ਜੁੱਤੀ ਨੂੰ ਖੋਲ ਦਿਓ ਤਾਂ ਪੈਰ ਨੂੰ ਆਹ ਮਜ਼ਾ ਆ ਗਿਆ। ਹੋਇਆ ਕਿ ਨਹੀਂ ਇਦਾਂ ਕਦੀ? ਕੋਈ ਕੱਪੜਾ ਤੰਗ ਕਰਦਾ ਹੋਵੇ, ਕੋਈ ਜੁੱਤੀ ਤੰਗ ਕਰਦੀ ਹੋਵੇ, ਚੁੱਭਦੀ ਹੋਵੇ ਜਾਂ ਲੱਗਦੀ ਹੋਵੇ, ਉਹ ਜਿੱਦੇ ਬੰਦਾ ਪੈਰ ਚੋਂ ਲਾਹੁੰਦਾ ਹੈ, ਹੁਣ ਇਹ ਨਹੀਂ ਕਿ ਜੁੱਤੀ ਲਾਹ ਦਿੱਤੀ ਤਾਂ ਕਿਤੇ ਸ਼ਾਂਤੀ ਦੀ ਜੁੱਤੀ ਪਾਣੀ ਪਏਗੀ, ਕਿਤੇ ਉਹ ਖੁਸ਼ੀ ਲਿਆਣੀ ਪਏਗੀ, ਲਾਹੁੰਦੇ ਸਾਰ ਹੀ ਆਹਾ ਸਕੂਨ ਆ ਗਿਆ। ਹੁੰਦਾ ਕਿ ਨਹੀਂ? ਬਸ ਇਸੇ ਤਰ੍ਹਾਂ ਜਿੱਦਾਂ ਹੀ ਤੁਸੀਂ ਫੋਰਗੇਟ ਕੀਤਾ ਉਹ ਬੁਰੀ ਸੋਚ ਨੂੰ, ਉਹ ਕਿਸੇ ਨੇ ਬੇਇੱਜ਼ਤੀ ਕੀਤੀ, ਕਿਸੇ ਨੇ ਮਿਸਬਿਹੇਵ ਕੀਤਾ, ਜਿੱਦਾਂ ਹੀ ਫੋਰਗੇਟ ਕੀਤਾ, ਆਹਾ, ਮਨ ਸ਼ਾਂਤ ਹੋ ਗਿਆ। ਚਾਹੁੰਦੇ ਹੋ ਸ਼ਾਂਤੀ? ਤੇ ਸਾਡੇ ਵੱਲ ਦੇਖੋ, ਸਮਝਦੇ ਹੋ ਕਿ ਨਹੀਂ? ਆ ਸੇਵਾਦਾਰ ਵੱਲ ਨਾ ਦੇਖੋ, ਕਿਹੜਾ ਕੀ ਕਰ ਰਿਹਾ। ਫਿਰ ਫੋਰਗੇਟ ਕਰੋ ਕਿ ਮੈਂ ਛੱਡਿਆ, ਛੱਡਿਆ ਕਿ ਨਹੀਂ? ਇੱਥੋਂ ਫੜੋ, ਕੱਢੋ ਇਹਨੂੰ, ਸੁੱਟੋ ਬਾਹਰ। ਆ ਜਿਹੜੀ ਚੀਜ਼ ਕਿਸੇ ਨੇ ਮੈਨੂੰ ਬੇਇੱਜ਼ਤੀ ਕੀਤੀ, ਮਿਸਬਿਹੇਵ ਕੀਤਾ, ਮੇਰੇ ਨਾਲ ਬੁਰਾ ਬੋਲਿਆ, ਗਲਤ ਬੋਲਿਆ, ਬੰਦਾ ਕਹਿੰਦਾ, ਲੈ ਕਿੱਦਾਂ ਭੁੱਲ ਜਾਵਾਂ, ਮੇਰੀ ਇੱਜ਼ਤ। ਉਹ ਭਾਈ, ਜਾਂ ਤਾਂ ਆਪਣਾ ਈਗੋ ਰੱਖ ਲੈ ਜਾਂ ਸ਼ਾਂਤੀ ਰੱਖ ਲੈ। ਕਿਉਂਕਿ ਇੱਕ ਚੀਜ਼ ਜਿੱਦਾਂ ਕਬੀਰ ਸਾਹਿਬ ਕਹਿੰਦੇ ਆ ਨਾ, "एक म्यान में दो खंडक, देखा सुना ना।" ਕਈ ਬੰਦੇ ਕਹਿੰਦੇ, ਮੇਰੀ ਤਾਂ ਬੇਇੱਜ਼ਤੀ ਕਰਤੀ, ਮੇਰੀ ਇੱਜ਼ਤ ਦੀ ਗੱਲ ਹੈ। ਤੇ ਆਪਣੀ ਇੱਜ਼ਤ ਨੂੰ ਸੰਭਾਲੀ ਜਾ, ਤਾਂ ਈਗੋ ਨੂੰ ਸੰਭਾਲ, ਤਾਂ ਜੀਵਨ 'ਚ ਖੁਸ਼ੀ, ਸ਼ਾਂਤੀ, ਪਿਆਰ ਨੂੰ ਦੂਰ ਕਰ ਦੇ। ਜਿਹੜੇ ਈਗੋ ਦੇ ਪਿੱਛੇ ਪੈ ਜਾਂਦੇ, ਜਿੱਦ ਦੇ ਪਿੱਛੇ ਪੈ ਜਾਂਦੇ, ਉਹਨਾਂ ਦਾ ਹਾਲ ਕੀ ਹੁੰਦਾ? ਨੱਥੂ ਲਾਲ ਵਾਲਾ। ਸਮਝਦੇ ਹੋ ਕਿ ਨਹੀਂ? ਕਹਿੰਦੇ ਨੱਥੂ ਲਾਲ ਘਰ 'ਚ ਗਰੀਬੀ ਸੀ। ਇੱਕ ਦਿਨ ਕਿਤੇ ਉਹ ਨਾ ਥੋੜ੍ਹੇ ਚਾਵਲ, ਥੋੜ੍ਹਾ ਦੁੱਧ ਲੈ ਕੇ ਆਇਆ। ਉਹ ਜਦੋਂ ਖੀਰ ਤਿਆਰ ਹੋਈ ਤਾਂ ਇੱਕ ਕਟੋਰੀ ਖੀਰ ਦੀ, ਇੱਕ ਕਟੋਰੀ ਖੀਰ ਦੀ ਤਿਆਰ ਹੋਈ। ਤਾਂ ਹੁਣ ਘਰ ਵਾਲੀ ਕਹੇ, ਮੈਂ ਬਣਾਈ ਐ, ਅੱਗ ਮੂਹਰੇ ਮੈਂ ਬੈਠੀ, ਇਹਨੂੰ ਰਿੰਨ੍ਹਿਆ ਮੈਂ, ਮੈਂ ਖਾਣੀ ਐ, ਕਿਉਂਕਿ ਅੱਧੀ ਅੱਧੀ ਖਾਣ ਨੂੰ ਤਿਆਰ ਨਹੀਂ, ਜਿੱਦ ਹੈ ਦੋਨਾਂ ਦੀ ਕਿ ਨਿੱਕੀ ਜਿਹੀ ਕੌਲੀ ਅੱਧੀ ਅੱਧੀ ਖਾਵਾਂਗੇ, ਤੁਹਾਡਾ ਵੀ ਪੇਟ ਨਹੀਂ ਭਰੇਗਾ, ਮੇਰਾ ਵੀ ਨਹੀਂ ਭਰਨਾ। ਨੱਥੂ ਲਾਲ ਕਹਿੰਦਾ, ਲੈ ਬਣਾਈ ਤੂੰ ਐ, ਸਮਾਨ ਤਾਂ ਮੈਂ ਹੀ ਲੈ ਕੇ ਆਇਆ, ਦੁੱਧ ਮੈਂ ਲਿਆਂਦਾ, ਚਾਵਲ ਮੈਂ ਲਿਆਂਦੇ, ਸ਼ੱਕਰ ਮੈਂ ਲਿਆਂਦੀ, ਹੁਣ ਖਾਵੇਂ ਤੂੰ।
ਹੁਣ ਦੇਖੋ, ਜੇ ਪਿਆਰ ਹੁੰਦਾ ਤਾਂ ਕਹਿਣਾ ਸੀ ਅੱਧੀ ਅੱਧੀ ਵੰਡ ਕੇ, ਪਰ ਨਹੀਂ, ਹੰਕਾਰ, ਲੈ ਮੇਰੀ ਜਿੱਦ, ਮੈਂ ਪੂਰੀ ਖਾਊਂ। ਉਹ ਕਹਿੰਦਾ ਮੈਂ ਪੂਰੀ ਖਾਊਂ ਜੇ ਤੇਰੀ ਜਿੱਦ ਹੈ। ਹੁਣ ਫੈਸਲਾ ਹੋਵੇ ਨਾ ਕੋਈ, ਤਾਂ ਫਿਰ ਹੋਇਆ ਕੀ, ਫੈਸਲਾ ਕੀ ਕੀਤਾ ਕਿ ਚਲੋ ਠੀਕ ਹੈ, ਫਿਰ ਹੁਣ ਇਦਾਂ ਕਰਦੇ ਆ, ਰਾਤ ਦਾ ਟਾਈਮ ਹੈ, ਇਹ ਖੀਰ ਦੀ ਕੌਲੀ ਗੱਭੇ ਰੱਖ ਦਿੰਦੇ ਆ, ਤੇਰਾ ਬਿਸਤਰਾ ਇੱਧਰ, ਮੇਰਾ ਬਿਸਤਰਾ ਇੱਧਰ, ਯਾਨੀ ਤੇਰਾ ਮੰਜਾ ਇੱਧਰ, ਮੇਰਾ ਮੰਜਾ ਇੱਧਰ। ਹੁਣ ਦੋਨੇ ਲੰਮੇ ਪੈ ਜਾਂਦੇ ਆ। ਜਿਹੜਾ ਸਵੇਰੇ ਸਭ ਤੋਂ ਪਹਿਲਾਂ ਉੱਠੇਗਾ ਔਰ ਬੋਲੇਗਾ, ਜਿਹਨਾਂ ਪਹਿਲਾ ਸ਼ਬਦ ਬੋਲਿਆ ਜਾਂ ਪਹਿਲਾਂ ਮੰਜੇ ਤੋਂ ਪੈਰ ਥੱਲੇ ਰੱਖਿਆ, ਉਹ ਹਾਰ ਗਿਆ, ਜਿੱਤ ਦੂਜੇ ਦੀ ਹੋਏਗੀ। ਯਾਨੀ ਖੀਰ ਫੇਰ ਉਹਨੂੰ ਮਿਲੇਗੀ ਜਿਹੜਾ ਬਾਅਦ ਚੋਂ ਬੋਲੇਗਾ, ਬਾਅਦ ਚੋਂ ਉੱਠੇਗਾ। ਦੋਨੇ ਕਹਿੰਦੇ ਠੀਕ ਹੈ, ਫਿਰ ਲੱਗ ਗਈ ਸ਼ਰਤ। ਹੁਣ ਦੋਨੇ ਚਾਦਰਾਂ ਲੈ ਕੇ ਲੰਮੇ ਪੈ ਗਏ, ਖੀਰ ਗੱਭੇ ਰੱਖ ਦਿੱਤੀ। ਹੁਣ ਨੱਥੂ ਲਾਲ ਦੇਖੇ ਇਹ ਬੋਲੇ ਮੈਂ ਜਿੱਤਾਂ, ਉਹ ਦੇਖੇ ਇਹ ਬੋਲੇ ਮੈਂ ਜਿੱਤਾਂ। ਕਰਦਿਆਂ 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 ਕੀ ਹੋਇਆ, ਸਵੇਰ ਹੋ ਗਈ, ਪਰ ਨਾ ਉਹ ਮੰਜੇ ਤੋਂ ਉੱਠਣ ਨੂੰ ਤਿਆਰ, ਨਾ ਉਹ ਉੱਠਣ ਨੂੰ ਤਿਆਰ, ਕਿਉਂਕਿ ਜਿੱਦ ਹੈ, ਖੀਰ ਤਾਂ ਮੈਂ ਹੀ ਖਾਣੀ ਹੈ। ਇੱਧਰ ਗੁਆਂਢੀ ਪਰੇਸ਼ਾਨ ਹੋ ਗਏ ਕਿ ਅੱਗੇ ਸਵੇਰੇ ਉੱਠਦੇ ਹੀ ਭੈਣ ਵੀ ਉੱਠ ਜਾਂਦੀ ਹੈ, ਭਰਾ ਵੀ ਉੱਠ ਜਾਂਦਾ ਹੈ, ਯਾਨੀ ਨੱਥੂ ਲਾਲ ਵੀ ਉੱਠ ਜਾਂਦਾ, ਉਹਦੀ ਘਰ ਵਾਲੀ ਵੀ ਉੱਠ ਜਾਂਦੀ, ਅੱਜ ਦੋਨੇ ਉੱਠੇ ਹੀ ਨਹੀਂ। ਕਹਾਣੀ ਕੀ ਹੋਈ? ਇੱਕ ਗੁਆਂਢਣ ਆਈ, ਆਵਾਜ਼ਾਂ ਮਾਰੀਆਂ, ਪਰ ਹੁਣ ਬੋਲੇ ਤਾਂ ਹਾਰੀ। ਉਹ ਆਵਾਜ਼ਾਂ, "ਭੈਣ ਠੀਕ ਹੋ? ਉਹ ਕੋਈ ਤਾਂ ਜਵਾਬ ਦਿਓ, ਭਾਜੀ ਠੀਕ ਹੋ?" ਪਰ ਭਾਜੀ ਵੀ ਚੁੱਪ, ਭੈਣ ਜੀ ਵੀ ਚੁੱਪ, ਕਿਉਂਕਿ ਖੀਰ ਖਾਣੀ ਹੈ, ਕਿਉਂਕਿ ਜਿਹੜਾ ਬੋਲਿਆ ਹਾਰ ਗਿਆ। ਉਹ ਗੁਆਂਢਣ ਨੂੰ ਫਿਕਰ ਪੈ ਗਿਆ, ਦੋਨੇ ਹੀ ਸਿੱਧੀਆਂ ਤਾਣ ਕੇ ਚਾਦਰਾਂ ਲੈ ਕੇ ਲੰਮੇ ਪਏ ਆ, ਬੋਲਦਾ ਕੋਈ ਨਹੀਂ, ਕਿਤੇ ਮਰ ਮੁਰ ਤਾਂ ਨਹੀਂ ਗਏ ਇਹ। ਉਹਨੂੰ ਤਾਂ ਟੈਨਸ਼ਨ ਹੋ ਗਈ। ਆ ਕੇ ਉਹਨੇ ਦਰਵਾਜ਼ਾ ਖੋਲ੍ਹ ਕੇ ਜਦੋਂ ਦੇਖਿਆ, ਵਿਹੜੇ 'ਚ ਹੀ ਸੁੱਤੇ ਪਏ ਸੀ, ਜਦੋਂ ਦੇਖਿਆ ਉੱਠਦੇ ਹੈ ਨਹੀਂ, ਉਹ ਕਹਿੰਦੀ, ਜੇ ਮੈਂ ਅੰਦਰ ਗਈ ਕਿਤੇ ਕਤਲ ਦਾ ਕੇਸ ਮੇਰੇ ਗਲ ਹੀ ਨਾ ਪੈ ਜਾਵੇ, ਮੈਂ ਜਾ ਕੇ ਸਰਪੰਚ ਨੂੰ ਬੁਲਾਉਂਦੀ ਆ, ਮੁਹੱਲੇ ਵਾਲਿਆਂ ਨੂੰ ਇਕੱਠੇ ਕਰਦੀ ਕਿ ਆ ਕੇ ਦੇਖੋ, ਪਤਾ ਨਹੀਂ ਮਰ ਮੁਰ ਗਏ, ਬੋਲਦੇ ਨਹੀਂ ਕੁਝ ਵੀ, ਹਿਲਦੇ ਵੀ ਹੈ ਨਹੀਂ। ਕਿਉਂਕਿ ਸ਼ਰਤ ਕੀ ਸੀ? ਨਾ ਬੋਲਣਾ, ਨਾ ਮੰਜੇ ਤੋਂ ਪੈਰ ਥੱਲੇ ਰੱਖਣਾ। ਹੁਣ ਕੌਲੀ ਗੱਭੇ ਪਈ ਹੈ, ਉਹ ਘਬਰਾਹਟ ਵਿੱਚ ਦਰਵਾਜ਼ਾ ਖੁੱਲ੍ਹਾ ਛੱਡ ਕੇ ਚਲੀ ਗਈ। ਹੁਣ ਜਦੋਂ ਦਰਵਾਜ਼ਾ ਖੁੱਲ੍ਹਾ ਸੀ, ਕੁੱਤਾ ਆ ਗਿਆ ਅੰਦਰ। ਹੁਣ ਨੱਥੂ ਲਾਲ ਵੀ ਦੇਖ ਰਿਹਾ ਲੰਮਾ ਪਿਆ ਕੁੱਤਾ ਆ ਰਿਹਾ ਹੈ, ਘਰ ਵਾਲੀ ਵੀ ਦੇਖ ਰਹੀ ਕੁੱਤਾ ਆ ਰਿਹਾ, ਪਰ ਜਿੱਦ ਹੈ, ਜਿੱਦ ਹੈ ਕਿ ਇਹ ਬੋਲੇ ਪਹਿਲਾਂ, ਕਿਉਂਕਿ ਖੀਰ ਮੈਂ ਹੀ ਖਾਣੀ ਹੈ, ਜੇ ਮੈਂ ਪਹਿਲਾਂ ਬੋਲ ਪਈ ਮੇਰੀ ਹਾਰ ਹੋ ਜਾਣੀ ਹੈ। ਉਹ ਕਹਿੰਦਾ ਜੇ ਮੈਂ ਪਹਿਲਾਂ ਬੋਲ ਪਿਆ ਮੈਂ ਹਾਰ ਜਾਣਾ ਹੈ। ਹੁਣ ਜਿੱਦਬਾਜ਼ੀ 'ਚ, ਗੁੱਸੇ ਵਿੱਚ ਨਾ ਉਹ ਬੋਲੇ, ਨਾ ਉਹ ਬੋਲੇ, ਨਾ ਉਹ ਉੱਠੇ, ਨਾ ਉਹ ਉੱਠੇ। ਇੱਧਰ ਕੁੱਤਾ ਆਇਆ, ਸੁੰਘਦਾ ਸੁੰਘਦਾ ਉਹਨੂੰ ਖੀਰ ਦੀ ਖੁਸ਼ਬੂ ਆ ਗਈ, ਕਿਉਂਕਿ ਕੁੱਤੇ ਦਾ ਨੱਕ ਬੜਾ ਤੇਜ਼ ਹੁੰਦਾ ਹੈ। ਤਾਂ ਹੀ ਤਾਂ ਚੋਰ ਫੜਨੇ ਹੋਣ, ਕਿਸੇ ਨੂੰ ਫੜਨਾ ਹੋਵੇ ਤਾਂ ਕੁੱਤਿਆਂ ਨੂੰ ਬੁਲਾਇਆ ਜਾਂਦਾ ਕਿ ਉਹਦੀ ਸਮੈਲ ਲੈ ਕੇ ਹੀ ਕੁੱਤੇ ਚੋਰ ਲੱਭ ਲੈਂਦੇ ਆ। ਕੁੱਤਿਆਂ ਦੇ ਨੱਕ ਦੀ ਸ਼ਕਤੀ ਬੜੀ ਤੇਜ਼ ਹੁੰਦੀ ਹੈ। ਕੁੱਤੇ ਨੇ ਦੇਖ ਲਿਆ ਖਾਣ ਵਾਲੀ ਚੀਜ਼ ਪਈ ਹੈ ਕੌਲੀ 'ਚ। ਹੁਣ ਨੱਥੂ ਲਾਲ ਵੀ ਦੇਖ ਰਿਹਾ, ਆ ਗਿਆ, ਪਰ ਮੈਂ ਹਾਰ ਨਹੀਂ ਮੰਨਣੀ। ਹੁਣ ਇੱਧਰ ਆਇਆ ਕੁੱਤਾ, ਉਹਨੇ ਚੱਕਿਆ ਕੌਲੀ ਨਾ, ਢੱਕਣ ਜਿਹਾ ਪਰੇ ਕੀਤਾ ਔਰ ਕੌਲੀ ਨੂੰ ਮੂੰਹ ਮਾਰਨਾ ਸ਼ੁਰੂ ਕਰ ਦਿੱਤਾ। ਨੱਥੂ ਲਾਲ ਬੋਲੇ ਵੀ ਨਾ, ਕਿਉਂਕਿ ਜਿੱਦ ਹੈ ਮੈਂ ਜਿੱਤਣਾ। ਜਦੋਂ ਕੁੱਤਾ ਸਾਰੀ ਕੌਲੀ ਖਾ ਕੇ ਨਾ ਚਲਾ ਗਿਆ, ਕੌਲੀ ਖਾਲੀ, ਨੱਥੂ ਲਾਲ ਗੁੱਸੇ 'ਚ ਉੱਠਿਆ, ਚਾਦਰ ਲਾਹ ਕੇ ਚੱਕਿਆ ਡੰਡਾ, ਕਹਿੰਦਾ, "ਲੈ ਤੂੰ ਹੀ ਖਾ ਲੈ, ਤੂੰ ਹੀ ਖਾ ਲੈ, ਤੂੰ ਹੀ ਖਾ ਲੈ।" ਘਰ ਵਾਲੀ ਦੇ ਮਾਰਨ ਲੱਗ ਗਿਆ, ਕਹਿੰਦਾ, "ਤੂੰ ਹੀ ਖਾ ਹੁਣ।"
ਜ਼ਰਾ ਸਮਝਣਾ। ਹੁਣ ਕਈ ਇਦਾਂ ਦੇ ਵੀ ਹੁੰਦੇ ਨੱਥੂ ਲਾਲ ਵਰਗੇ ਕਿ ਜਿਹੜੇ ਜਿੱਦਬਾਜ਼ੀ 'ਚ ਸਭ ਕੁਝ ਗੁਆ, ਘਰ ਵਾਲੀ ਨੇ ਖੀਰ ਵੀ ਗੁਆਈ, ਡੰਡੇ ਵੀ ਖਾਧੇ, ਤਾਂ ਫਿਰ ਘਰ ਵਾਲੀ ਵੀ ਕਿਹੜੀ ਘੱਟ ਸੀ। ਜਦੋਂ ਨੱਥੂ ਲਾਲ ਨੇ ਡੰਡਾ ਫੇਰਿਆ ਨਾ, ਡੰਡਾ ਚੱਕ ਲਿਆ, ਕਹਿੰਦੀ, "ਮੈਂ ਕਿਉਂ ਖਾਵਾਂ? ਆ ਲਓ, ਤੁਸੀਂ ਵੀ ਖਾਓ, ਤੁਸੀਂ ਵੀ ਖਾਓ, ਤੁਸੀਂ ਵੀ ਖਾਓ।" ਉਹਨੇ ਵੀ ਡੰਡੇ ਦੋ ਚਾਰ ਲਾ ਦਿੱਤੇ। ਸੋ ਜਿੱਦਬਾਜ਼ੀ 'ਚ ਮਿਲਦਾ ਕੁਛ ਨਹੀਂ ਆ, ਪਰ ਬੰਦਾ ਗੁਆ। ਹੁਣ ਤੁਸੀਂ ਗੁਆਣਾ ਆ ਤਾਂ ਫਿਰ ਜਿੱਦ ਛੱਡ ਦਿਓ, ਸਮਝਦੇ ਹੋ ਕਿ ਨਹੀਂ? ਘਰ ਵਾਲੇ ਨੂੰ ਕਹਿਣਾ ਤੂੰ ਹੀ ਕਰ, ਜਾਂ ਘਰ ਤੂੰ ਹੀ ਕਰ। ਉਹ ਤੂੰ ਹੀ ਤੂੰ ਹੀ ਨਹੀਂ, ਜੇ ਸਾਨੂੰ ਰੱਬ ਨੇ ਜ਼ਿੰਦਗੀ ਦਿੱਤੀ ਹੈ, ਰਿਸ਼ਤਾ ਦਿੱਤਾ, ਤਾਂ ਆਓ ਰਲ ਮਿਲ ਕੇ ਕਰ ਲਈਏ, ਪਿਆਰ ਨਾਲ ਕਰ ਲਈਏ। ਜ਼ਿੰਦਗੀ 'ਚ ਕਿਸੇ ਚੀਜ਼ ਨੂੰ ਪਾਣਾ ਹੈ ਨਾ, ਤਾਂ ਪਤਾ ਜ਼ਿੰਦਗੀ ਕਿੱਦਾਂ ਚਾਹੀਦੀ? ਉਹ ਕਹਾਣੀ ਤੁਸੀਂ ਸੁਣੀ ਹੈ ਨਾ, ਇੱਕ ਜੰਗਲ ਵਿੱਚ ਇੱਕ ਅੰਨ੍ਹਾ ਔਰ ਇੱਕ ਲੰਗੜਾ ਤੁਰੇ ਜਾ ਰਹੇ ਸੀ। ਲੰਗੜਾ ਔਰ ਅੰਨ੍ਹਾ ਰਹਿੰਦੇ ਸੀ। ਕਹਿੰਦੇ ਅਚਾਨਕ ਉਹ ਜੰਗਲ ਨੂੰ ਅੱਗ ਲੱਗ ਗਈ। ਪਰ ਇਹ ਅੰਨ੍ਹਾ ਔਰ ਲੰਗੜਾ ਇੱਕ ਦੂਜੇ ਨਾਲ ਬੜੀ ਨਫ਼ਰਤ ਕਰਦੇ ਸੀ, ਲੜਦੇ ਰਹਿੰਦੇ ਸੀ ਹਮੇਸ਼ਾ। ਤਾਂ ਫਿਰ ਕੀ ਹੋਇਆ? ਜਦੋਂ ਅੱਗ ਲੱਗੀ ਔਰ ਉਹ ਅੱਗ ਉਹਨਾਂ ਦੇ ਘਰਾਂ ਦੇ ਲਾਗੇ ਆਈ, ਤਾਂ ਬਾਕੀ ਸਾਰੇ ਲੋਕ ਤਾਂ ਦੌੜ ਗਏ, ਅੰਨ੍ਹਾ ਵੀ ਰਹਿ ਗਿਆ ਤੇ ਲੰਗੜਾ ਵੀ ਰਹਿ ਗਿਆ। ਹੁਣ ਫਿਕਰ ਹੋਈ, ਕਰੀਏ ਕੀ? ਤਾਂ ਉਸ ਲਈ ਫਿਰ ਇੱਕ ਦੂਜੇ ਨਾਲ ਸਲਾਹ ਕੀਤੀ, ਭਾਈ ਲੜ ਬਹੁਤ ਲਿਆ, ਹੁਣ ਜੇ ਅੱਗ ਤੋਂ ਬਚਣਾ ਹੈ, ਖੁਸ਼ੀਆਂ ਦੀ ਮੰਜ਼ਿਲ ਤੱਕ ਜਾਣਾ, ਤਾਂ ਹੁਣ ਲੜਾਈ ਬੰਦ ਕਰਨੀ ਪਏਗੀ ਔਰ ਇੱਕ ਦੂਜੇ ਦੀ ਸਹਾਇਤਾ ਕਰਨੀ ਪਏਗੀ। ਫਿਰ ਸਹਾਇਤਾ ਕੀ ਕੀਤੀ? ਲੰਗੜਾ ਤੁਰ ਨਹੀਂ ਸਕਦਾ ਸੀ, ਅੰਨ੍ਹਾ ਦੇਖ ਨਹੀਂ ਸਕਦਾ ਸੀ। ਉਹ ਅੰਨ੍ਹੇ ਨੇ ਲੰਗੜੇ ਨੂੰ ਚੱਕ ਕੇ ਆਪਣੇ ਕੰਧੇ ਤੇ ਬਿਠਾਇਆ ਕਿ ਤੂੰ ਰਸਤਾ ਦਿਖਾ, ਦੌੜਦਾ ਮੈਂ, ਤਾਂ ਕਿ ਅੱਗ ਤੋਂ ਤਾਂ ਬਚੀਏ। ਔਰ ਫਿਰ ਕੀ ਹੋਇਆ? ਜਿਹੜਾ ਲੰਗੜਾ ਸੀ, ਉਹ ਬੋਲਦਾ ਗਿਆ, ਸੱਜੇ ਮੁੜ ਜਾ, ਖੱਬੇ ਮੁੜ ਜਾ, ਸਿੱਧਾ ਚੱਲ, ਅੱਗੇ ਪੇੜ ਹੈ, ਅੱਗੇ ਪੱਥਰ ਹੈ। ਉਹ ਦੱਸਦਾ ਗਿਆ ਔਰ ਜਿਹੜਾ ਅੰਨ੍ਹਾ ਸੀ, ਉਹਦੇ ਦੱਸੇ ਮੁਤਾਬਿਕ ਇਸ ਦਿਸ਼ਾ ਤੇ ਚੱਲਦਾ ਗਿਆ। ਚੱਲਦੇ ਚੱਲਦੇ ਜੰਗਲ ਤੋਂ ਬਾਹਰ ਆਏ ਔਰ ਸਹੀ ਸਲਾਮਤ ਆਪਣੀ ਜ਼ਿੰਦਗੀ ਦੀ ਖੁਸ਼ੀਆਂ ਦੀ ਮੰਜ਼ਿਲ ਤੱਕ ਪਹੁੰਚ ਗਏ। ਤਾਂ ਜੇ ਉਹ ਵੀ ਲੜਦੇ ਰਹਿੰਦੇ, ਮੈਂ ਤੇਰੀ ਮਦਦ ਨਹੀਂ ਕਰਨੀ, ਮੈਂ ਤੇਰੀ ਮਦਦ ਨਹੀਂ ਕਰਨੀ, ਤਾਂ ਫਿਰ ਦੋਨਾਂ ਨੇ ਸੜ ਕੇ ਸੁਆਹ। ਹੁਣ ਇਹ ਜ਼ਿੰਦਗੀ ਨਾ ਰੱਬ ਨੇ ਕਿਉਂ ਸਾਨੂੰ ਦਿੱਤੀ ਹੈ, ਇਹ ਵੀ ਸਮਝ ਲਓ ਕਿ ਦੁਨੀਆ ਵੀ ਇੱਕ ਜੰਗਲ ਹੈ ਜਿੱਥੇ ਦੁੱਖਾਂ ਦੀ ਅੱਗ। ਨਾਨਕ ਦੁਖੀਆ। ਬਾਬਾ ਫਰੀਦ ਕੀ ਕਹਿੰਦੇ? ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਉਹ ਦੁੱਖ ਸਵਾਇਆ ਜੱਗ। ਊਂਚੇ ਚੜ੍ਹ ਚੜ੍ਹ ਦੇਖਿਆ ਤੇ ਘਰ ਘਰ ਇਹੋ। ਉਹ ਕਹਿੰਦੇ ਦੁੱਖਾਂ ਦੀ ਅੱਗ ਤਾਂ ਘਰ ਘਰ ਬਲ ਰਹੀ ਹੈ। ਜੇ ਇੱਥੇ ਮੇਰੀ ਮੇਰੀ ਕਰਦੇ ਰਵਾਂਗੇ ਤਾਂ ਸੜ ਜਾਵਾਂਗੇ, ਸੁਆਹ ਹੋ ਜਾਵਾਂਗੇ। ਤਾਂ ਜੇ ਅਸੀਂ ਫੈਸਲਾ ਕਰ ਲਈਏ ਇਹ ਦੁੱਖਾਂ ਦੀ ਅੱਗ ਤੋਂ ਬਚਣਾ ਤੇ ਇੱਕ ਦੂਜੇ ਦੀ ਸਹਾਇਤਾ ਕਰਨੀ ਹੈ, ਇੱਕ ਦੂਜੇ ਦਾ ਸਾਥ ਦੇਣਾ ਪੈਣਾ ਹੈ, ਇੱਕ ਦੂਜੇ ਨਾਲ ਪਿਆਰ ਨਾਲ ਮਿਲ ਕੇ ਕਦਮ ਨਾਲ ਕਦਮ ਮਿਲਾ ਕੇ ਚੱਲਾਂਗੇ, ਇੱਕ ਦੂਜੇ ਦੀ ਬਾਂਹ ਫੜ ਕੇ ਨਾਲ ਲੈ ਕੇ ਚੱਲਾਂਗੇ, ਤਾਂ ਫਿਰ ਬੜੀ ਤੋਂ ਬੜੀ ਦੁੱਖਾਂ ਦੀ ਅੱਗ ਚੋਂ ਵੀ ਅਸੀਂ ਸਹੀ ਸਲਾਮਤ ਖੁਸ਼ੀਆਂ ਤੱਕ, ਆਪਣੀ ਮੰਜ਼ਿਲ ਤੱਕ ਬੜੀ ਆਸਾਨੀ ਨਾਲ ਪਹੁੰਚ ਸਕਦੇ।